ਓਮਕਾਰ ਜੀ, ਇੱਕ ਸਮਾਂ ਸੀਗਾ CICU ਦੀ ਪਹਿਚਾਣ ਹੁੰਦੀ ਸੀ ਕਿ ਉਹ ਇੰਡਸਟਰੀ ਨੂੰ ਹਰ ਜਿਹੜੀ ਉਹਦੀ ਕਮੀ ਸੀਗੀ, ਮਤਲਬ ਬੇਸਿਕਲੀ ਖਾਸ ਕਰਕੇ ਸਰਕਾਰਾਂ ਨੂੰ ਉਹ ਖੁੱਲ੍ਹ ਕੇ ਓਪਨ ਮੰਚ ਤੋਂ ਬੇਬਾਕੀ ਨਾਲ ਮਤਲਬ ਬੋਲਦੇ ਹੋਏ ਸਮਝਾਉਂਦੀ ਸੀ, ਪਰ ਅੱਜ ਕਿਤੇ ਨਾ ਕਿਤੇ ਉਹ ਕਮੀ ਜਿਹੀ ਮਹਿਸੂਸ ਹੋ ਰਹੀ ਹੈ। ਐਂ ਲੱਗ ਰਿਹਾ ਕਿ ਜਿਵੇਂ ਹੁਣ ਪਤਾ ਨਹੀਂ ਆਪਾਂ ਕਿਸੇ ਇੱਦਾਂ ਦੇ ਕਿਉਂ ਲੱਗ ਰਿਹਾ, ਮੈਂ ਨਹੀਂ ਕਹਿ ਰਿਹਾ, ਚਰਚਾਵਾਂ ਹੈ ਕਿ ਜਿਹੜੇ ਚੈਂਬਰ ਦੀ ਪਹਿਚਾਣ ਸੀ ਉਹ ਬੇਬਾਕੀ ਨਾਲ ਹਰ ਮੰਚ 'ਤੇ ਸਰਕਾਰਾਂ ਦੇ ਅਗੇਂਸਟ ਬੋਲ ਦਿੰਦੀਆਂ ਸੀ, ਜੋ ਕਮੀਆਂ ਗਿਣਾਉਂਦੀ ਸੀ, ਅੱਜ ਉਹ ਕਿਤੇ ਨਾ ਕਿਤੇ ਝੇਂਪ ਖਾ ਰਹੀ ਹੈ। ਇੱਦਾਂ ਕਿਉਂ?
ਕੋਈ ਝੇਪ ਖਾਣ ਦੀ ਗੱਲ ਨਹੀਂ, ਨਾ ਹੀ ਸਾਨੂੰ ਕੋਈ ਬੋਲਣ ਲਈ ਰੋਕਦਾ।
ਨਹੀਂ, ਪਰ ਨਾ ਨਿਟਵੇਅਰ ਵਾਲੇ 'ਚ ਵੀ ਤੁਸੀਂ ਨਹੀਂ ਬੋਲੇ, ਸਿਲਾਈ ਮਸ਼ੀਨ ਵਾਲੇ 'ਚ ਵੀ ਤੁਸੀਂ ਨਹੀਂ ਬੋਲੇ ਤੁਸੀਂ, ਜਦ ਕਿ ਸਿਲਾਈ ਮਸ਼ੀਨ ਦਾ ਇੱਕ ਤੁਹਾਡੇ ਇੱਥੇ ਹੀ ਚੈਂਬਰ ਦੇ ਮੀਟਿੰਗ 'ਚ ਹੀ ਗਿਰੀਰਾਜ ਜੀ ਦੱਸ ਕੇ ਗਏ ਕਿ ਸਿਲਾਈ ਮਸ਼ੀਨ ਵਾਲੇ ਜ਼ੂਕੀ ਜਾਂ ਬ੍ਰਦਰ ਵਰਗੀ ਮਸ਼ੀਨਾਂ, ਕੰਪਨੀਆਂ ਜਿਹੜੀ ਸਿਲਾਈ ਮਸ਼ੀਨ ਦੀਆਂ, ਉਹ ਬੰਗਲੌਰ ਦੇ ਵਿੱਚ ਲਾ ਰਹੀ ਹੈ, ਜਦ ਕਿ ਹੱਬ ਲੁਧਿਆਣਾ ਹੋਵੇ।
ਨਾ ਅਸੀਂ ਅਸੀਂ ਸਾਰਿਆਂ ਦੇ ਵਿੱਚ ਉਸ ਦਿਨ 500 ਇੰਡਸਟਰੀਜ਼ ਦੇ ਵਿੱਚ ਸਰਕਾਰ ਨੂੰ ਇਹ ਕਿਹਾ ਬਈ ਬੰਗਲੌਰ ਵਾਲੇ 1 ਲੱਖ ਰੁਪਏ ਦਾ ਇੱਕ ਚਿੱਪ ਵੇਚਦੇ ਆ, ਤੁਸੀਂ ਵੀ ਸ਼ਾਇਦ ਉੱਥੇ ਮੌਜੂਦ ਹੋਵੋਗੇ, ਔਰ ਅਸੀਂ 1 ਲੱਖ ਰੁਪਏ ਦੀ ਟਰੱਕ ਭਰ ਦਿੰਦੇ ਹਾਂ। ਇੰਡਸਟਰੀ ਨੂੰ ਵੈਲਿਊ ਐਡੀਸ਼ਨ ਦੀ ਲੋੜ ਹੈ। ਔਰ ਜਿਹੜੀ ਸਾਰੀ ਉਹ ਮੀਟਿੰਗ ਸੀ, ਉਹ ਇਹਦੇ ਤੇ ਡਰਾਈਵ ਹੋਈ। ਮੇਰੇ ਤੋਂ ਬਾਅਦ ਚ ਬੋਲਣ ਵਾਲੇ ਸਪੀਕਰ ਸਾਹਿਬਾਨ ਨੇ, ਈਵਨ ਜਿਹੜੇ ਉੱਥੇ ਡਾਇਸ ਤੇ ਕੇਜਰੀਵਾਲ ਸਾਹਿਬ ਬੈਠੇ ਸੀ, ਮੁੱਖ ਮੰਤਰੀ ਸਾਹਿਬ ਬੈਠੇ ਸੀ। ਦੇਖੋ, ਹੁਣ ਚੈਂਬਰ ਨਾ ਮੁੱਦੇ ਪਹਿਲਾਂ ਤੋਂ ਜ਼ਿਆਦਾ ਚੁੱਕਦਾ, ਪਰ ਸਾਡਾ ਜਿਹੜਾ ਹੁਣ ਮੁੱਦੇ ਚੁੱਕਣ ਦਾ ਤਰੀਕਾ ਥੋੜ੍ਹਾ ਪਹਿਲਾਂ ਤੋਂ ਬੈਟਰ ਹੋ ਗਿਆ। ਠੀਕ ਹੈ, ਹੁਣ ਅੱਗੇ ਅਸੀਂ ਧਰਨਾ ਦਿੰਦੇ ਸੀ, ਫਿਰ ਇੱਕ ਮਿਨਿਸਟਰ ਮਿਲਣ ਆਉਂਦਾ ਸੀ, ਹੁਣ ਸਾਡੀ ਚਿੱਠੀ ਤੇ ਮਿਲਣ ਆ ਜਾਂਦਾ।
ਕਹਿੰਦੇ ਝੇਂਪ ਗਏ,
ਸੋ ਚੈਂਬਰ ਮੌਕੇ ਦੇ ਹਿਸਾਬ ਨਾਲ, ਬਾਕੀ ਅਸੀਂ ਕਿਸੇ ਤੋਂ ਡਰਦੇ ਨਹੀਂ, ਨਾ ਅਸੀਂ ਕੋਈ ਕਿਸੇ ਦਾ ਕੋਈ ਅਸੀਂ ਚੇਅਰਮੈਨੀ ਲੈਣੀ ਹੈ। ਸੋ ਸਾਡਾ ਮਤਲਬ ਹੈ ਵੀ ਇੰਡਸਟਰੀ ਦਾ ਮਸਲਾ ਹੱਲ ਹੋਣਾ ਚਾਹੀਦਾ, ਉਹ ਕਿਸੇ ਤਰੀਕੇ ਨਾਲ, ਚਾਹੇ ਚਿੱਠੀ ਲਿਖ ਕੇ ਹੋਵੇ, ਚਾਹੇ ਝੰਡਾ ਚੁੱਕ ਕੇ ਹੋਵੇ। ਜੇ ਚਿੱਠੀ ਲਿਖ ਕੇ ਮਸਲਾ ਹੱਲ ਹੁੰਦਾ ਤਾਂ ਝੰਡਾ ਚੁੱਕਣ ਦੀ ਕੀ ਲੋੜ ਹੈ?